ਖਬਰਨਾਮਾ ਦੇਖ ਰਹੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਚੋਣ ਕਮਿਸ਼ਨ ਵੱਲੋਂ ਜ਼ਿਮਨੀ ਚੋਣਾਂ ਦਾ ਐਲਾਨ। ਜ਼ਿਮਨੀ ਚੋਣਾਂ ਦਾ ਐਲਾਨ ਅੱਜ ਪੰਜਾਬ ਦੇ ਚੋਣ ਕਮਿਸ਼ਨ ਵੱਲੋਂ ਕਰ ਦਿੱਤਾ ਗਿਆ ਹੈ, ਕਿਉਂਕਿ ਸਾਰੇ ਲੋਕਾਂ ਵੱਲੋਂ ਕਾਫੀ ਲੰਮੇ ਸਮੇਂ ਤੋਂ ਇੰਤਜ਼ਾਰ ਕੀਤਾ ਜਾ ਰਿਹਾ ਸੀ ਕਿ ਕਦੋਂ ਬਿਗਲ ਵੱਜੇਗਾ ਜ਼ਿਮਨੀ ਚੋਣਾਂ ਦਾ। ਇਸ ਨੂੰ ਲੈ ਕੇ ਅੱਜ ਚੋਣ ਕਮਿਸ਼ਨ ਨੇ ਪੰਜਾਬ ਦੇ ਵਿੱਚ ਜਿਹੜੀਆਂ ਜ਼ਿਮਨੀ ਚੋਣਾਂ ਹੋਣ ਜਾ ਰਹੀਆਂ ਨੇ, ਉਸ ਵਾਸਤੇ Notification ਜਾਰੀ ਕਰ ਦਿੱਤਾ ਹੈ। ਦੱਸ ਦਿੰਦੇ ਹਾਂ ਪੂਰਾ ਮਾਜਰਾ ਕੀ ਹੈ, ਕਦੋਂ ਵੋਟਾਂ ਪੈਣਗੀਆਂ, ਕਦੋਂ ਕਾਗਜ਼ਾਤ ਭਰੇ ਜਾਣਗੇ, ਇਸ ਬਾਰੇ ਵੱਡੀ ਖਬਰ ਦਿੱਤੀ ਹੈ ਅੱਜ Notification ਜਾਰੀ ਕਰਕੇ ਚੋਣ ਕਮਿਸ਼ਨ ਨੇ। ਸੂਤਰਾਂ ਦੇ ਹਵਾਲੇ ਤੋਂ ਖਬਰ ਆ ਰਹੀ ਹੈ ਕਿ ਜ਼ਿਮਨੀ ਚੋਣਾਂ ਦੇ ਲਈ ਪੰਜਾਬ ਰਾਜ ਚੋਣਾਂ ਕਮਿਸ਼ਨ ਵੱਲੋਂ ਦੱਸਿਆ ਜਾ ਰਿਹਾ ਹੈ ਕਿ ਪੇਂਡੂ ਵਿਕਾਸ ਅਤੇ ਪੰਚਾਇਤ ਵਿਭਾਗ ਤੋਂ ਪ੍ਰਾਪਤ ਜਾਣਕਾਰੀ ਅਨੁਸਾਰ 15/10/2024 ਨੂੰ ਹੋਈਆਂ ਗ੍ਰਾਮ ਪੰਚਾਇਤ ਦੀਆਂ ਆਮ ਚੋਣਾਂ ਤੋਂ ਬਾਅਦ ਇਸੇ ਸਮੇਂ ਵੱਖ-ਵੱਖ ਜ਼ਿਲ੍ਹਿਆਂ ਵਿੱਚ ਸਰਪੰਚਾਂ ਦੀਆਂ 90 ਅਸਾਮੀਆਂ ਅਤੇ ਪੰਚਾਂ ਦੀਆਂ 1771 ਅਸਾਮੀਆਂ ਜਿਹੜੀਆਂ ਖਾਲੀ ਹਨ। ਯਾਨੀ ਕਿ ਜਦੋਂ 15/10/2024 ਨੂੰ ਪੰਜਾਬ ਦੇ ਵਿੱਚ ਪੰਚਾਇਤੀ ਚੋਣਾਂ ਹੋਈਆਂ ਸੀ ਤੇ 90 ਅਸਾਮੀਆਂ ਸਰਪੰਚਾਂ ਦੀਆਂ ਅਤੇ 1771 ਅਸਾਮੀਆਂ ਪੰਚਾਂ ਦੀਆਂ ਖਾਲੀ ਰਹਿ ਗਈਆਂ ਸੀ ਕਿਸੇ ਕਾਨੂੰਨੀ ਕਾਰਨਾਂ ਕਰਕੇ। ਵਾਰ-ਵਾਰ ਮੁਲਤਵੀ ਹੁੰਦੇ ਰਹੇ। ਵਾਰ-ਵਾਰ ਇਹਨਾਂ ਸਰਪੰਚਾਂ ਵੱਲੋਂ, ਜਿਨ੍ਹਾਂ ਨੇ ਨਾਮਜ਼ਦਗੀ ਦੇ ਪਰਚੇ ਭਰੇ ਸੀ, ਉਡੀਕ ਕੀਤੀ ਜਾ ਰਹੀ ਸੀ ਕਿ ਕਦੋਂ ਜਿਹੜਾ ਹੈ Notification ਜਾਰੀ ਹੋਵੇਗਾ। ਇਹਨਾਂ ਖਾਲੀ ਅਸਾਮੀਆਂ ਨੂੰ ਭਰਨ ਲਈ ਰਾਜ ਚੋਣ ਕਮਿਸ਼ਨ ਨੇ ਉਪ ਚੋਣਾਂ ਦਾ ਸ਼ਡਿਊਲ ਐਲਾਨਿਆ ਹੈ, ਯਾਨੀ ਕਿ ਜ਼ਿਮਨੀ ਚੋਣਾਂ ਦਾ ਐਲਾਨ ਕਰ ਦਿੱਤਾ ਗਿਆ ਹੈ ਚੋਣ ਕਮਿਸ਼ਨ ਵੱਲੋਂ। ਇਸ ਸ਼ਡਿਊਲ ਦੇ ਅਨੁਸਾਰ ਨਾਮਜ਼ਦਗੀ ਜਿਹੜੀਆਂ ਨੇ ਉਹ 10/7/2025 ਤੋਂ ਸੋਮਵਾਰ ਅਤੇ 11 ਵਜੇ ਤੋਂ ਲੈ ਕੇ 3 ਵਜੇ ਤੱਕ ਸੰਬੰਧਿਤ ਰਿਟਰਨਿੰਗ ਅਫਸਰਾਂ ਦੇ ਦਫ਼ਤਰ ਵਿੱਚ ਦਾਖਲ ਕੀਤੀਆਂ ਜਾਣਗੀਆਂ। ਯਾਨੀ ਕਿ ਇਸੇ ਮਹੀਨੇ ਦੇ ਵਿੱਚ ਜਿਹੜੀਆਂ ਨੇ ਚੋਣਾਂ ਹੋਣ ਜਾ ਰਹੀਆਂ ਨੇ। 14/7/2025 ਨੂੰ ਸਵੇਰ 11 ਵਜੇ ਤੋਂ ਲੈ ਕੇ ਸ਼ਾਮ 3 ਵਜੇ ਤੱਕ ਰਿਟਰਨਿੰਗ ਅਫਸਰਾਂ ਦੇ ਦਫ਼ਤਰਾਂ ਵਿੱਚ ਦਾਖਲ ਕੀਤੀਆਂ ਜਾ ਸਕਦੀਆਂ ਨੇ ਨਾਮਜ਼ਦਗੀਆਂ, ਚਾਹੇ ਉਹ ਸਰਪੰਚ ਹੋਣ, ਚਾਹੇ ਪੰਚ ਹੋਣ। ਨਾਮਜ਼ਦਗੀਆਂ ਦਾਖਲ ਕਰਨ ਦੀ ਆਖਰੀ ਮਿਤੀ ਜਿਹੜੀ ਹੈ 14 ਤੋਂ ਲੈ ਕੇ 17/7/2025 ਦੀ ਹੋਵੇਗੀ। ਇੱਥੇ ਹੀ ਕਾਗਜ਼ ਪੱਤਰ ਜਿਹੜੇ ਸਰਪੰਚਾਂ ਜਾਂ ਪੰਚਾਂ ਦੀ ਜਿਹੜੀ ਚੋਣ ਲੜ ਰਹੇ ਨੇ, ਉਹਨਾਂ ਨੂੰ ਜਿਹੜੇ ਉਹਨਾਂ ਵੱਲੋਂ ਕਾਗਜ਼ ਨੱਥੀ ਕੀਤੇ ਜਾਣਗੇ, ਉਹਨਾਂ ਦੀ ਜਾਂਚ ਪੜਤਾਲ ਹੋਵੇਗੀ ਅਤੇ 18/7 ਨੂੰ ਕੀਤੀ ਜਾਵੇਗੀ। ਉਮੀਦਵਾਰ ਵਾਪਸ ਲੈਣ ਦੀ ਆਖਰੀ ਤਰੀਕ 19/7 ਸ਼ਾਮ 3 ਵਜੇ ਤੱਕ ਹੋਵੇਗੀ। ਜੇਕਰ ਕੋਈ ਉਮੀਦਵਾਰ ਆਪਣੀ ਫਾਈਲ ਜਿਹੜੀ ਹੈ ਵਾਪਸ ਲੈਣਾ ਚਾਹੁੰਦਾ ਹੈ, ਉਹ 19/7 ਨੂੰ ਹੈ ਅਤੇ 27/7 ਐਤਵਾਰ 8 ਵਜੇ ਤੋਂ ਲੈ ਕੇ 4 ਵਜੇ ਤੱਕ ਬੈਲਟ ਪੇਪਰਾਂ ਵਰਤੋਂ ਰਾਹੀਂ ਜਿਹੜੀ ਹੈ ਜ਼ਿਮਨੀ ਚੋਣਾਂ ਦੀ VOTING ਹੋਵੇਗੀ। ਦੱਸ ਦਈਏ ਕਿ ਸਾਰਾ ਪ੍ਰਬੰਧ ਪੰਜਾਬ ਸਰਕਾਰ ਵੱਲੋਂ ਕਰ ਲਿਆ ਗਿਆ ਹੈ। 27/7 ਦਿਨ ਐਤਵਾਰ 8 ਵਜੇ ਤੋਂ ਲੈ ਕੇ ਸਵੇਰ ਸ਼ਾਮ 4 ਵਜੇ ਤੱਕ ਬੈਲਟ ਪੇਪਰਾਂ ਤੇ ਜਿਹੜੀਆਂ ਜ਼ਿਮਨੀ ਚੋਣਾਂ ਦੀ ਜਿਹੜੀ ਹੈ VOTING ਹੋਵੇਗੀ, ਜਿਹਦੇ ਵਿੱਚੋਂ 90 ਵੱਖ-ਵੱਖ ਪਿੰਡਾਂ ਦੇ ਵਿੱਚੋਂ ਸਰਪੰਚ ਨੇ ਅਤੇ 1771 ਪੰਜਾਬ ਦੇ ਵੱਖ-ਵੱਖ ਪਿੰਡਾਂ ਦੇ ਵਿੱਚੋਂ ਪੈਂਚ ਨੇ, ਜਿਹੜੇ ਆਪਣੀ ਕਿਸਮਤ ਸਰਪੰਚ ਦੀ ਚੋਣ ਲਈ ਅਤੇ ਪੈਂਚ ਦੀ ਚੋਣ ਲਈ ਅਜਮਾਉਣਗੇ। ਧੰਨਵਾਦ।